ਕਿਵੇਂ ਇਹ ਸਬੱਬ ਬਣਿਆ ਜਿਹੜਾ ਕਮੇਟੀ ਵੱਖਰੀ ਬਣਾਉਣ ਦਾ, ਤੇ ਮੌਜੂਦਾ ਸਮੇਂ ਹਾਲਾਤ ਕੀ ਨੇ?
ਮੈਂ 1997 ਤੱਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਨੌਕਰੀ ਕੀਤੀ। 1997 ਵਿੱਚ ਮੈਂ ਬਤੌਰ ਅਸਿਸਟੈਂਟ ਰਜਿਸਟਰਾਰ ਰਿਟਾਇਰ ਹੋ ਕੇ ਕੁਰੂਕਸ਼ੇਤਰ ਆ ਗਿਆ, ਜਿਹੜਾ ਕਿ ਮੇਰੇ ਪਿੰਡ ਦਾ ਜ਼ਿਲ੍ਹਾ ਹੈ, ਡਿਸਟ੍ਰਿਕਟ ਹੈੱਡਕੁਆਟਰ ਹੈ। ਤਾਂ ਉੱਥੇ ਆ ਕੇ ਮੈਂ ਮਹਿਸੂਸ ਕੀਤਾ ਕਿ ਇੱਕ ਬੜਾ ਵੱਡਾ ਗੈਪ ਹੈ। ਜੋ ਪਟਿਆਲੇ ਦੇ ਵਿੱਚ, ਪੰਜਾਬ ਦੇ ਵਿੱਚ ਸਿੱਖਾਂ ਦਾ ਬੋਲਬਾਲਾ ਹੈ, ਉਹ ਹਰਿਆਣੇ 'ਚ ਹੈ ਨਹੀਂ। ਅਸੀਂ ਇੱਥੇ ਦੂਜੇ ਨੰਬਰ ਦੇ ਸ਼ਹਿਰੀ ਹਾਂ। ਤਾਂ ਇਹਦਾ ਕਾਰਨ ਕੀ ਹੈ? ਬੜੀ ਸੋਚ ਵਿਚਾਰ ਬਾਅਦੋਂ ਤਕਰੀਬਨ 1.5-2 ਸਾਲ ਲੱਗ ਗਏ ਮੈਨੂੰ। ਮੈਂ ਇਸ ਗੱਲ ਦੇ ਨਤੀਜੇ ਤੇ ਪਹੁੰਚਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ, ਉਹ ਸਿੱਖਾਂ ਦੀ ਧਾਰਮਿਕ ਨੁਮਾਇੰਦਾ ਜਮਾਤ ਹੈ। ਉਹਨਾਂ ਦੇ ਇੱਕ ਲੀਡਰ ਹੈ। ਉਹ 185 ਦਾ ਹਾਊਸ ਹੈ। ਉਹਨਾਂ ਦੇ ਸਮਝ ਲਓ 185 ਧਾਰਮਿਕ MLA। Delhi ਦੇ ਵਿੱਚ ਵੀ 48 ਮੈਂਬਰੀ ਹਾਊਸ ਹੈ। ਉਹਨਾਂ ਦਾ ਪ੍ਰਧਾਨ ਹੈ, ਜਨਰਲ ਸੈਕਟਰੀ ਹੈ, ਸਾਰਾ ਸਭ ਕੁਛ ਹੈ। ਜਿਹੜੇ ਕੋਈ ਸਿੱਖ ਮਸਲੇ ਹੋਣ, ਉਹ ਉਹਨਾਂ ਵਾਸਤੇ ਉਹ ਆਪਣੇ ਮੁੱਖ ਮੰਤਰੀ ਨੂੰ, ਕੇਂਦਰ ਸਰਕਾਰ ਨੂੰ ਆਪਣੇ ਲੀਡਰ ਦੇ ਰਾਹੀਂ ਜਾਂ ਆਪਣੇ ਨੁਮਾਇੰਦੇ ਦੇ ਰਾਹੀਂ MLA ਤੀਕਰ, ਚੀਫ ਮਿਨਿਸਟਰ ਤੀਕਰ, ਹਰ ਅਫਸਰ ਤੀਕਰ ਉਹ ਪਹੁੰਚ ਕਰ ਸਕਦਾ ਹੈ। ਹਰਿਆਣਾ ਪੰਜਾਬ ਤੋਂ ਵੱਧ ਹਿੰਦੁਸਤਾਨ ਦਾ ਸਿੱਖ ਇੱਕ ਐਸਾ ਸੂਬਾ ਹੈ ਜਿਹਦੇ ਵਿੱਚ ਸਭ ਤੋਂ ਵੱਧ ਸਿੱਖਾਂ ਦੀ ਆਬਾਦੀ ਹੈ। ਪਰ ਇੱਥੇ ਸਿੱਖਾਂ ਦੀ ਰਾਜਨੀਤਿਕ ਪੁੱਛ ਬਸ ਸਮਝ ਲਓ ਵੀ ਮਾਈਨਸ ਜ਼ੀਰੋ ਸੀ ਉਸ ਵਕਤ, ਜਦੋਂ ਅਸੀਂ ਸ਼ੁਰੂ ਕੀਤਾ। ਜਦੋਂ ਮੈਂ ਇਹ ਗੱਲ ਸੋਚੀ ਤਾਂ ਮੈਂ ਸੋਚਿਆ ਕਿ ਜੇ ਅਸੀਂ ਹਿੰਮਤ ਕਰੀਏ ਤਾਂ ਜਦੋਂ ਸੂਬਾ ਵੱਖਰਾ ਹੋ ਗਿਆ, ਤਾਂ ਸਾਡੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡਾ ਹੱਕ ਹੈ।
ਬਿਲਕੁਲ ਜੀ।
ਇਹ ਸਾਨੂੰ ਇਹਦੇ ਵਾਸਤੇ ਜਦੋਜਹਿਦ ਕਰਨੀ ਚਾਹੀਦੀ ਹੈ। ਮੈਂ ਆਪਣੇ ਘਰ ਕੁਰੂਕਸ਼ੇਤਰ, ਹਾਊਸ ਨੰਬਰ 239, ਸੈਕਟਰ 7, ਅਰਬਨ ਅਸਟੇਟ ਕੁਰੂਕਸ਼ੇਤਰ, ਇੱਕ ਮੀਟਿੰਗ ਸੱਦੀ। ਉਹਦੇ ਵਿੱਚ ਟੋਟਲ 19 ਬੰਦੇ ਆਏ। ਅਸੀਂ ਉਹਦੇ ਤੇ ਇਸ ਗੱਲ ਤੇ ਦੀਰਘ ਵਿਚਾਰ ਕੀਤਾ। ਸਾਰਿਆਂ ਨੇ ਕਹਿ ਦਿੱਤਾ ਵੀ ਗੱਲ ਤਾਂ ਠੀਕ ਹੈ, ਪਰ ਇਹ ਕੰਮ ਬੜਾ ਔਖਾ ਹੈ। ਨਾ ਬਾਦਲ ਛੱਡੇ ਵੱਖਰੀ ਕਮੇਟੀ, ਤੇ ਜੇ ਬਾਦਲ ਛੱਡੇਗਾ ਤੇ ਇੱਥੋਂ ਦੀ ਜਿਹੜੀ ਸਰਕਾਰਾਂ ਨੇ, ਉਹਨਾਂ ਦੀ ਨੀਤੀ ਹਮੇਸ਼ਾ ਹੀ ਸਿੱਖਾਂ ਨੂੰ ਦਬਾ ਕੇ ਰੱਖਣ ਦੀ ਹੈ ਤੇ ਅੱਗੋਂ ਵੀ ਰਹੇਗੀ। ਤੇ ਇਸ ਵਕਤ ਤੇ ਜਿਹੜੀ ਚੌਟਾਲਾ ਸਰਕਾਰ ਹੈ, ਇਹਨਾਂ ਦਾ ਬਾਦਲਾਂ ਨਾਲ ਆਪਸ ਵਿੱਚ ਭਰਾਵਾਂ ਵਾਲਾ ਰਿਸ਼ਤਾ ਹੈ, ਪਰਿਵਾਰਕ ਰਿਸ਼ਤਾ ਹੈ। ਤਾਂ ਆਪਾਂ ਨੂੰ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਤੋਂ ਪੌਲ ਮਿਲੀ ਹੈ ਸਟਰਗਲ ਕਰਨ ਦੀ, ਸੰਘਰਸ਼ ਕਰਨ ਦੀ।
ਜੀ
ਖਾਲਸੇ ਦਾ ਕੰਮ ਹੈ ਸੰਘਰਸ਼ ਕਰਨਾ।
ਬਿਲਕੁਲ।
ਤੇ ਆਪਣੇ ਹੱਕ ਵਾਸਤੇ ਆਪਾਂ ਸੰਘਰਸ਼ ਕਰਨਾ ਹੈ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕਰਨਾ ਹੈ। ਆਪਾਂ ਹਰਿਆਣੇ ਦੇ ਵਿੱਚ ਗੁਲਾਮ ਬਣ ਕੇ ਨਹੀਂ ਰਹਿਣਾ। ਤੇ ਜੇ ਸਾਡੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਤਾਂ ਸਾਡੀ ਧਾਰਮਿਕ ਹੈਸੀਅਤ ਵੀ ਬਣੇਗੀ, ਸਮਾਜਿਕ ਵੀ ਬਣੇਗੀ ਤੇ ਨਾਲ ਹੀ ਰਾਜਨੀਤਿਕ ਵੀ ਬਣੇਗੀ।
ਜੀ, ਜੀ।
ਇਸ ਵਾਸਤੇ ਸਾਨੂੰ ਇਹ ਗੱਲ ਸ਼ੁਰੂ ਕਰਨੀ ਚਾਹੀਦੀ ਹੈ। ਤਾਂ ਇਹ ਗੱਲ ਅਸੀਂ ਜਲਸੇ, ਜਲੂਸ, ਮੁਜ਼ਾਹਰੇ ਦੇ ਰਾਹੀਂ, ਅਖਬਾਰਾਂ ਦੇ ਰਾਹੀਂ, ਟੀਵੀਆਂ ਦੇ ਰਾਹੀਂ ਅਸੀਂ ਸਾਰੇ ਹਰਿਆਣੇ ਦੇ ਵਿੱਚ ਇਹ ਮੈਸੇਜ ਕਨਵੇ ਕੀਤਾ। ਅਖਬਾਰਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਸਾਡੀਆਂ ਬਹੁਤ ਸਟੇਟਮੈਂਟਾਂ ਛਾਪੀਆਂ।
ਜੀ,
ਤਾਂ ਇਸ ਗੱਲ ਤੋਂ ਸਾਰੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਸਨ, ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਹਰਿਆਣੇ ਦੇ ਸਿੱਖਾਂ ਦਾ ਹੱਕ ਇਹ ਹੁਣ ਜਾਗ ਪਏ ਨੇ, ਜਿੰਨਾ ਚਿਰ ਸੁੱਤੇ ਸਨ ਸੁੱਤੇ ਸਨ, ਹੁਣ ਇਹ ਜਾਗ ਪਏ ਨੇ, ਇਹ ਆਪਣਾ ਹੱਕ ਲੈ ਕੇ ਰਹਿਣਗੇ। ਤਾਂ ਮੈਨੂੰ ਇਹ ਇੱਕ ਕਿਸਮ ਦੀ ਗੱਲ ਦਿਮਾਗ ਵਿੱਚ ਸੋਚ ਆਈ ਕਿ ਆਖਰਕਾਰ ਇਸ ਦਾ ਕੋਈ ਨਾ ਕੋਈ ਕਾਨੂੰਨੀ ਆਧਾਰ ਵੀ ਹੋਵੇਗਾ, ਜੇ ਹੋਏ ਤਾਂ ਉਹ ਲੱਭਿਆ ਜਾਵੇ ਫਿਰ ਕੰਮ ਸੌਖਾ ਹੋ ਜਾਏਗਾ।
ਜੀ ਜੀ,
ਤਾਂ ਮੈਂ ਸੋਚਿਆ ਕਿ ਜਦੋਂ ਇਹ ਹਰਿਆਣਾ ਵੱਖਰਾ ਬਣਿਆ ਹੈ ਤਾਂ ਉਸ ਵਕਤ ਹੋ ਸਕਦਾ ਹੈ ਹਰਿਆਣੇ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਦੇ 'ਤੇ ਕੋਈ ਜ਼ਿਕਰ ਹੋਵੇ। ਤਾਂ ਮੈਂ ਪੰਜਾਬ ਪੁਨਰਗਠਨ ਐਕਟ 1966 ਜਿਹੜਾ ਪਾਰਲੀਮੈਂਟ ਨੇ ਪਾਸ ਕੀਤਾ ਸੀਗਾ, ਉਹਦੀ ਮੈਂ ਨਕਲ ਲਈ ਉਹਨੂੰ ਮੈਂ ਪੜ੍ਹਿਆ।
ਜੀ ਜੀ,
ਉਹ ਪੜ੍ਹ ਕੇ ਮੈਂ ਬਹੁਤ ਖੁਸ਼ ਹੋਇਆ ਕਿ ਪੰਜਾਬ ਪੁਨਰਗਠਨ ਐਕਟ 1966 ਦੇ ਸੈਕਸ਼ਨ 1 ਦੇ ਰਾਹੀਂ ਪਾਰਲੀਮੈਂਟ ਨੇ ਨਵਾਂ ਪੰਜਾਬੀ ਸੂਬਾ, ਜਿਹੜੀ ਕਿ ਅਕਾਲੀਆਂ ਦੀ ਮੰਗ ਸੀ ਜਿਹੜੇ ਕਿ ਇਸ ਵਕਤ ਮੌਜੂਦਾ ਪੰਜਾਬ ਹੈ, ਉਹ ਅਕਾਲੀਆਂ ਨੂੰ ਦੇਣਾ ਮੰਨ ਲਿਆ, ਜਿਹੜੇ ਪੰਜਾਬੀ ਬੋਲਦੇ ਇਲਾਕੇ ਸਨ ਜਿਹੜਾ ਬਾਕੀ ਇਲਾਕਾ ਸੀਗਾ ਉਹ ਹਰਿਆਣਾ ਬਣ ਗਿਆ, ਇੱਧਰ ਵਾਲਾ ਹਿਮਾਚਲ ਬਣ ਗਿਆ।
ਜੀ, ਜੀ।
ਤਾਂ ਅਸੀਂ ਇਹ ਮੂਵਮੈਂਟ ਸ਼ੁਰੂ ਕਰ ਦਿੱਤੀ
ਜੀ।
ਲੋਕਾਂ ਨੇ ਬਹੁਤ ਹੁੰਗਾਰਾ ਦਿੱਤਾ, ਅਖਬਾਰਾਂ ਨੇ ਵੀ ਦਿੱਤਾ, ਰਾਜਨੀਤਿਕ ਪਾਰਟੀਆਂ ਨੇ ਇਸ ਗੱਲ ਦਾ ਨੋਟਿਸ ਲਿਆ ਤਾਂ ਸਾਡੇ ਨਾਲ ਰਾਜਨੀਤਿਕ ਪਾਰਟੀਆਂ ਦੇ ਮੁਖੀ ਗੱਲ ਕਰਨ ਲੱਗ ਪਏ
ਜੀ।
ਤਾਂ ਅਸੀਂ ਇਹ ਸੋਚਿਆ ਕਿ ਬਈ ਇਸ ਵਕਤ ਤਾਂ ਚੌਟਾਲੇ ਦੀ ਸਰਕਾਰ ਹੈ, ਇਹਦਾ ਆਧਾਰ ਬਹੁਤਾ ਹੈ ਨਹੀਂ ਫਰਵਰੀ 2005 'ਚ ਇਲੈਕਸ਼ਨ ਹੋਣੇ ਨੇ, ਇਹ ਸਰਕਾਰ ਦੀ ਛੁੱਟੀ ਹੋ ਜਾਏਗੀ ਤੇ ਅਸੀਂ ਜਿਹੜੀ ਲੀਡਿੰਗ ਆਪੋਜੀਸ਼ਨ ਪਾਰਟੀ ਉਸ ਵਕਤ ਦੀ ਸੀਗੀ, ਇਹ ਸਾਰੇ ਹਰਿਆਣੇ ਦੇ ਸਿੱਖਾਂ ਨੇ ਫੈਸਲਾ ਲਿਆ ਕਿ ਅਸੀਂ ਉਹਨਾਂ ਨਾਲ ਗੱਲ ਕਰੀਏ।
ਜੀ। ਜੀ। ਜੀ
ਤਾਂ ਅਸੀਂ ਗੱਲ ਕੀਤੀ ਪਹਿਲਾਂ ਸ਼ੈਲਜਾ ਨਾਲ। ਸ਼ੈਲਜਾ ਨੇ ਸਾਡੀ ਗੱਲ ਕਰਾਈ ਮੈਡਮ ਸੋਨੀਆ ਗਾਂਧੀ ਨਾਲ।
ਜੀ।
ਸੋਨੀਆ ਗਾਂਧੀ ਨੇ ਸਾਨੂੰ ਵਿਸ਼ਵਾਸ ਦਿੱਤਾ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਟਰਨ ਤੇ ਜੇ ਹਰਿਆਣੇ ਵਿੱਚ ਸਾਡੀ ਸਰਕਾਰ ਆਉਂਦੀ ਹੈ ਤਾਂ ਤੁਹਾਡੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਦਿੱਤੀ ਜਾਏਗੀ। ਮੈਂ ਉਹਦੇ ਤੇ ਇਹ ਸ਼ਰਤ ਰੱਖੀ ਕਿ ਤੁਸੀਂ ਮੂੰਹ ਜ਼ਬਾਨੀ ਨਹੀਂ, ਇਹ ਗੱਲ ਸਾਨੂੰ ਤੁਸੀਂ ਆਪਣੇ ਇਲੈਕਸ਼ਨ ਮੈਨੀਫੈਸਟੋ 'ਚ ਪਾ ਦਿਓ। ਉਹ ਉਹਨਾਂ ਨੇ ਮੰਨ ਲਿਆ, ਇਲੈਕਸ਼ਨ ਮੈਨੀਫੈਸਟੋ 'ਚ ਪੈ ਗਿਆ। ਤਾਂ ਕਾਂਗਰਸ ਪਾਰਟੀ ਨੇ ਵੀ ਇਸ ਗੱਲ ਦਾ ਪੂਰਾ ਪ੍ਰਚਾਰ ਕੀਤਾ ਤੇ ਸਾਰੇ ਘਰ ਘਰ ਇਲੈਕਸ਼ਨ ਮੈਨੀਫੈਸਟੋ ਪਹੁੰਚਾਇਆ ਤੇ ਅਸੀਂ ਵੀ ਪਹੁੰਚਾਇਆ।
ਜੀ।
ਤੇ ਅਸੀਂ ਇਹ ਕਿਹਾ ਕਿ ਇਹ ਇੱਕ ਪਹਿਲੀ ਪਾਰਟੀ ਹੈ, ਰਾਜਨੀਤਿਕ ਪਾਰਟੀ ਹੈ ਜਿਹਨੇ ਸਾਡੀ ਹਰਿਆਣੇ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦਾ ਸਾਡੇ ਨਾਲ ਵਾਅਦਾ ਕੀਤਾ ਹੈ।
ਜੀ, ਜੀ।
ਇਸ ਵਾਸਤੇ ਆਪਾਂ ਇਸੇ ਨੂੰ ਵੋਟ ਪਾਈਏ। ਤਾਂ ਅਸੀਂ ਉਹਨਾਂ ਨੂੰ ਵੋਟ ਪਾਇਆ। ਫਰਵਰੀ 2005 ਚ ਉਹਨਾਂ ਦੀ ਸਰਕਾਰ ਬਣ ਗਈ।
ਜੀ।
ਪਰ ਸਰਕਾਰ ਬਣਨ ਤੋਂ ਬਾਅਦੋਂ ਅਸੀਂ ਸਰਕਾਰ ਦੇ ਪਿੱਛੇ ਪਿੱਛੇ, ਸਰਕਾਰ ਸਾਡੇ ਅੱਗੇ ਅੱਗੇ, ਸਾਡੀ ਕੋਈ ਸੁਣੇ ਨਾ। ਅਗਲਾ ਇਲੈਕਸ਼ਨ 2009 ਦਾ ਆ ਗਿਆ।
ਜੀ।
ਫਿਰ ਵੀ ਕੋਈ ਗੱਲ ਨਹੀਂ ਬਣੀ। ਫਿਰ ਇਲੈਕਸ਼ਨ ਆ ਗਿਆ 2014 ਦਾ।
ਜੀ।
2014 ਮਈ ਵਿੱਚ ਇਲੈਕਸ਼ਨ ਸੀਗਾ ਪਾਰਲੀਮੈਂਟ ਦਾ।
ਜੀ, ਲੋਕ ਸਭਾ ਦਾ, ਬਿਲਕੁਲ।
ਅਸੀਂ ਸਪਸ਼ਟ ਐਲਾਨ ਕਰ ਦਿੱਤਾ ਵੱਡਾ ਇੱਕ ਕਾਨਫਰੰਸ ਕਰਕੇ ਕਿ ਵੀ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਕਾਂਗਰਸ, ਜਿਹੜੀ ਕਿ ਵਾਅਦਾ ਕਰਕੇ ਮੁੱਕਰ ਗਈ ਹੈ, ਉਹਨੂੰ ਵੋਟ ਨਹੀਂ ਪਾਉਣਾ ਤੇ ਯਤਨ ਕਰਾਂਗੇ ਵੀ ਇਹਨੂੰ ਹਰਾਇਆ ਜਾਵੇ।
ਜੀ
ਤੇ ਜਿੱਧਰ ਕਿਸੇ ਦਾ ਜੀ ਕਰਦਾ ਉੱਧਰ ਵੋਟ ਪਾਏ, ਪਰ ਕਾਂਗਰਸ ਨੂੰ ਨਾ ਪਾਵੇ। ਕਾਂਗਰਸ ਹਰਿਆਣੇ 'ਚ ਵੀ ਹਾਰ ਗਈ ਤੇ ਸਾਰੇ ਇੰਡੀਆ ਵਿੱਚ ਵੀ ਹਾਰ ਗਈ।
ਜੀ।
ਕਾਂਗਰਸ ਦੇ ਜਾਣ ਦੇ ਨਾਲ ਉਸ ਤੋਂ ਬਾਅਦੋਂ ਅਗਾਂਹ ਅਕਤੂਬਰ ਨਵੰਬਰ ਵਿੱਚ ਇਲੈਕਸ਼ਨ ਆਉਣੇ ਸਨ ਅਸੈਂਬਲੀ ਦੇ ਹਰਿਆਣੇ ਵਿੱਚ।
ਬਿਲਕੁਲ।
ਤਾਂ ਹੁੱਡਾ ਸਾਹਿਬ ਨੂੰ ਫਿਕਰ ਪੈ ਗਿਆ ਕਿ ਵੀ ਸਿੱਖ ਵੀ ਮੇਰੇ ਬਰਖਲਾਫ ਨੇ, ਮੇਰੀ ਤਿੰਨ ਟਰਮਾਂ ਵੀ ਹੋ ਗਈਆਂ ਨੇ, ਤਾਂ ਐਂਟੀ ਇਨਕੰਬੈਂਸੀ ਮਾਹੌਲ ਹੈ ਤੇ ਜੇ ਮੈਂ ਸਿੱਖਾਂ ਨੂੰ ਖੁਸ਼ ਕਰ ਲਵਾਂ ਤੇ ਸਿੱਖ ਐਨ ਬਲਾਕ ਵੋਟ ਪਾ ਦੇਣ, ਕਿਉਂਕਿ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਹਰਿਆਣੇ ਦੀਆਂ ਟੋਟਲ 90 ਸੀਟਾਂ ਨੇ ਅਸੈਂਬਲੀ ਦੀਆਂ।
ਜੀ। ਜੀ ਜੀ।
ਜਿਹੜਾ ਪੰਜਾਬੀ ਬਹੁਲਤਾ ਵਾਲਾ ਇਲਾਕਾ ਹੈ, ਮਿਸਾਲ ਦੇ ਤੌਰ ਤੇ ਪਾਰਲੀਮੈਂਟਰੀ ਹਲਕਾ ਅੰਬਾਲਾ, ਕੁਰੂਕਸ਼ੇਤਰ, ਕਰਨਾਲ
ਜੀ, ਜੀ
ਤੇ ਸਿਰਸਾ, ਇਹ ਜਿਹੜੇ ਚਾਰ ਹਲਕੇ ਨੇ, ਇਹਨਾਂ ਦੇ ਵਿੱਚ 9 ਅਸੈਂਬਲੀ ਦੇ ਹਲਕੇ ਨੇ। ਟੋਟਲ 36 ਹਲਕੇ ਐਸੇ ਨੇ ਜਿੱਥੇ 36 ਹਲਕੇ 'ਚ 90 ਵਿੱਚੋਂ ਮੋਰ ਦੈਨ 1/3 ਜਿੱਥੇ ਸਿੱਖ ਜਿਹਨੂੰ ਵੋਟ ਪਾਉਣਗੇ ਉਹ ਜਿੱਤੇਗਾ ਤੇ ਉਸੇ ਦੀ ਸਰਕਾਰ ਬਣੇਗੀ, ਕਿਸੇ ਹੋਰ ਦੀ ਸਰਕਾਰ ਨਹੀਂ ਬਣਦੀ।
ਜੀ,
ਇਸ ਗੱਲ ਨੇ ਸਿੱਖਾਂ ਨੂੰ ਬਹੁਤ ਵੱਡਾ ਬਲ ਦਿੱਤਾ।
ਇਸ ਗੱਲ ਨੇ ਸਾਡੀ ਰਾਜਨੀਤਿਕ ਏਕਤਾ ਵੀ ਕਰਵਾਈ। ਅਸੀਂ ਸਾਰੇ ਸਿੱਖਾਂ ਨੇ ਅੱਗੇ ਜਿੱਥੇ ਜਿੱਥੇ ਜਿਸ ਜਿਸ ਪਾਰਟੀ ਲੱਗਾ ਸੀਗਾ, ਉਹਨੂੰ ਛੱਡ ਦਿੱਤਾ।
ਜੀ।
ਤਾਂ ਸਾਰਿਆਂ ਨੇ ਵੋਟ ਪਾਈ ਕਾਂਗਰਸ ਸਰਕਾਰ।
ਜੀ।
ਨਤੀਜਾ ਉਹਦਾ ਇਹ ਹੋਇਆ ਕਿ ਉਦੋਂ ਉਸ ਵਕਤ ਇਹਨਾਂ ਦੀਆਂ 14 ਜਾਂ 18 ਸੀਟਾਂ ਸਨ ਤੇ ਸਾਡੇ ਸਿੱਖਾਂ ਦੇ ਵੋਟਾਂ ਪਾਉਣ ਦੇ ਨਾਲ ਇਹਨਾਂ ਦੀ 68 ਸੀਟਾਂ ਆ ਗਈਆਂ।
ਜੀ।
ਤਾਂ ਬਹੁਤ ਵੱਡਾ ਸਮਰਥਨ ਮਿਲ ਗਿਆ ਇਹਨਾਂ ਨੂੰ। ਸਮਰਥਨ ਮਿਲ ਗਿਆ ਤੇ ਇਹਨਾਂ ਨੇ ਸਰਕਾਰ ਬਣਾ ਲਈ।
ਜੀ।
ਅਸੀਂ ਇਹਨਾਂ ਨੂੰ ਵਾਅਦਾ ਯਾਦ ਕਰਵਾਉਣ ਜਾਈਏ ਕਿ ਵੀ ਸਾਡੀ ਹੁਣ ਕਮੇਟੀ ਬਣਾਓ। ਹੁੱਡਾ ਸਾਹਿਬ ਟਰਕਾਈ ਗਏ। 2009 ਦਾ ਇਲੈਕਸ਼ਨ ਆ ਗਿਆ, ਉੱਥੇ ਵੀ ਟਰਕਾ ਦਿੱਤਾ। 2014 ਆ ਗਿਆ, ਤਾਂ 2014 ਦੇ ਵਿੱਚ ਅਸੀਂ ਐਲਾਨ ਕਰ ਦਿੱਤਾ ਕਿ ਅਸੀਂ ਸਰਕਾਰ ਦੀ ਮੁਖਾਲਫਤ ਕਰਾਂਗੇ, ਕੇਂਦਰ ਸਰਕਾਰ ਦੀ।
ਜੀ।
ਕੇਂਦਰ ਸਰਕਾਰ ਆ ਗਈ ਤਾਂ ਹੁੱਡਾ ਸਾਹਿਬ ਨੇ ਫਿਰ ਸਾਨੂੰ ਕੰਟੈਕਟ ਕੀਤਾ। ਮੇਰੇ ਨਾਲ ਇਹਨਾਂ ਨੇ ਇੱਕ ਸੀਕ੍ਰੇਟ ਐਕਸਕਲੂਸਿਵ ਮੀਟਿੰਗ ਆਪਣੀ ਕੋਠੀ ਵਿੱਚ ਕੀਤੀ।
ਹੁੱਡਾ ਸਾਹਿਬ ਨੇ?
ਹੁੱਡਾ ਸਾਹਿਬ ਨੇ ਆਪਣੀ ਸਰਕਾਰੀ ਕੋਠੀ ਚੰਡੀਗੜ੍ਹ ਵਿੱਚ ਕੀਤੀ। ਉਹਦੇ ਵਿੱਚ ਉਹ ਮੈਨੂੰ ਕਹਿਣ ਲੱਗੇ ਵੀ सरदार जी, आप मुझे चांस दो तो मैं आपकी कमेटी 15 दिन में बना दूंगा। ਮੈਂ ਕਿਹਾ ਜੀ, 14 ਸਾਲ ਤਾਂ ਬਣੀ ਨਹੀਂ, ਹੁਣ ਕੀ ਬਣੇਗੀ?
ਜੀ।
ਤੇ ਹੁਣ ਤੁਹਾਡੇ ਤੇ ਕਿਸੇ ਯਕੀਨ ਨਹੀਂ ਕਰਦਾ। ਮੈਂ ਐਵੇਂ ਤੁਹਾਡੇ ਨਾਲ ਯਕੀਨ ਵਾਅਦਾ ਕਰ ਲਵਾਂ, ਕਿਸੇ ਨੇ ਕੁਛ ਨਹੀਂ ਮੰਨਣਾ।
ਜੀ।
ਉਹ ਕਹਿਣ ਲੱਗੇ ਨਹੀਂ, ਇਹਦਾ ਇੱਕ ਕਾਰਨ ਹੈ, ਮੇਰੇ ਰਾਹ ਦੇ ਵਿੱਚ ਇੱਕ ਰੋੜਾ ਸੀਗਾ। ਮੈਂ ਕਿਹਾ ਜੀ ਕੀ? ਕਹਿੰਦੇ ਜੀ ਡਾਕਟਰ ਮਨਮੋਹਨ ਸਿੰਘ, ਉਹ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਕਹਿਣੇ ਲੱਗ ਕੇ ਉਹ ਸਿੱਖਾਂ ਦੀ ਧਾਰਮਿਕ ਜਮਾਤ ਨੂੰ ਵੰਡਣਾ ਨਹੀਂ ਸੀ ਚਾਹੁੰਦੇ। ਤੇ ਜਿਸ ਗੱਲ ਦੀ ਵਜ੍ਹਾ ਕਰਕੇ ਕਾਂਗਰਸ ਪਾਰਟੀ, ਕਿਉਂਕਿ ਕਾਂਗਰਸ ਪਾਰਟੀ ਦਾ ਪ੍ਰਧਾਨ ਮੰਤਰੀ ਸੀਗਾ, ਤੇ ਕਾਂਗਰਸ ਪਾਰਟੀ ਇਹ ਗੱਲ ਸੋਚਦੀ ਸੀਗੀ ਕਿ ਵੀ ਸਾਡਾ ਸਿੱਖ ਪ੍ਰਧਾਨ ਮੰਤਰੀ ਹੈ, ਉਹਨਾਂ ਦੇ ਧਰਮ ਦਾ ਮਸਲਾ ਹੈ, ਤੇ ਅਸੀਂ ਇਹਨਾਂ ਨੂੰ ਇਸ ਗੱਲ ਬਾਰੇ ਕੁਛ ਨਾ ਕਹੀਏ।
ਜੀ।
ਤੇ ਜਦੋਂ ਉਹ ਪ੍ਰਧਾਨ ਮੰਤਰੀ ਨਹੀਂ ਰਹੇ, ਤਾਂ ਹੁੱਡਾ ਸਾਹਿਬ ਨੇ ਸਪੈਸ਼ਲ ਮੀਟਿੰਗ ਕੀਤੀ ਸੋਨੀਆ ਗਾਂਧੀ ਨਾਲ। सोनिया जी ने कहा था कि मेरी तरफ से हरी झंडी है, आप सिखों से बात करो, बात करके उनकी अलहदा कमेटी बनाने का जो फैसला हमने किया था 2005 में, उसको पूरा कर दो, तो अगर हमारी कमेटी बन गई तो हम इनका साथ भी देंगे।
जी।
ਤਾਂ ਅਸੀਂ ਹੁੱਡਾ ਸਾਹਿਬ ਨਾਲ ਸਾਡੀ ਗੱਲ ਤੈਅ ਹੋ ਗਈ। ਹੁੱਡਾ ਸਾਹਿਬ ਨੇ ਕਿਹਾ ਵੀ ਮੈਨੂੰ ਸਿਰਫ 15 ਦਿਨ ਦੇ ਦਿਓ।
ਜੀ।
ਤਾਂ उन्होंने कहा था कि भी नलवी साहब, कल को प्रेस कॉन्फ्रेंस करो, जैसे जैसे मैं कहता हूँ वैसे वैसे करते रहो और मैं कमेटी आपकी बना दूंगा। कल को प्रेस कॉन्फ्रेंस करो चंडीगढ़ में और ਝੀਂਡਾ ਸਾਹਿਬ ਕੋ ਵੀ ਬੁਲਾ ਲੈਣਾ। ਤਾਂ ਮੈਂ ਝੀਂਡੇ ਨੂੰ ਮੈਸੇਜ ਦੇ ਦਿੱਤਾ। ਜੀ। ਝੀਂਡਾ ਸਾਹਿਬ ਆ ਗਏ, ਇਹਨਾਂ ਦੇ ਨਾਲ ਹੋਰ ਚਾਰ ਸਾਥੀ ਆ ਗਏ, ਅਸੀਂ ਰਲ ਕੇ ਪ੍ਰੈਸ ਕਾਨਫਰੰਸ ਕਰ ਦਿੱਤੀ। ਤਾਂ ਉਸ ਤੋਂ ਬਾਅਦ ਜਿਹੜੇ 15 ਦਿਨ ਤੋਂ ਪਹਿਲੋਂ ਪਹਿਲੋਂ, ਜੀ, ਉਹਨਾਂ ਨੇ ਸਾਡੀ ਇੱਕ ਸਟੇਟ ਲੈਵਲ ਦੀ ਕਾਨਫਰੰਸ, ਜੀ, ਕੈਥਲ ਹੋਈ, ਜਿਹੜਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਹੈ। ਜੀ। ਉਹਦੇ ਵਿੱਚ ਪ੍ਰੈਸ ਵਾਲਿਆਂ ਦੇ ਐਸਟੀਮੇਟ ਦੇ ਮੁਤਾਬਕ 55 ਤੋਂ 60 ਹਜ਼ਾਰ ਦੇ ਵਿੱਚ, ਜੀ, ਉੱਥੇ ਸਿੱਖ ਇਕੱਠਾ ਹੋਇਆ ਸੀ। ਸਿਆਣੇ ਬੰਦੇ, ਐਨਾਲਿਟੀਕਲ ਬੰਦੇ ਇਹ ਗੱਲ ਕਹਿੰਦੇ ਨੇ ਕਿ ਵੀ ਇਹ ਪਹਿਲੀ ਵਾਰ ਸੀਗੀ ਕਿ ਹਰਿਆਣੇ ਦੇ ਸਿੱਖ ਜਦੋਂ ਦਾ ਹਰਿਆਣਾ ਬਣਿਆ, ਕਿਸੇ ਇੱਕ ਥਾਂ ਦੇ ਉੱਤੇ ਕਿਸੇ ਇੱਕ ਮੰਤਵ ਲਈ ਇਕੱਠੇ ਹੋਏ ਸਨ। ਜੀ। ਤਾਂ ਇਸ ਗੱਲ ਦਾ ਹੁੱਡਾ ਸਾਹਿਬ ਨੂੰ ਬੜਾ ਬਲ ਮਿਲਿਆ, ਲੋਕਾਂ ਨੂੰ ਵੀ ਬਲ ਮਿਲਿਆ, ਸਿੱਖਾਂ ਵਿੱਚ ਵੀ ਉਤਸ਼ਾਹ ਹੋ ਗਿਆ। ਤਾਂ ਅਸੀਂ ਹੁੱਡਾ ਸਾਹਿਬ ਨੂੰ, ਕਾਂਗਰਸ ਪਾਰਟੀ ਨੂੰ, ਜਦੋਂ ਅਕਤੂਬਰ 'ਚ ਇਲੈਕਸ਼ਨ ਹੋਇਆ, ਤਾਂ ਅਸੀਂ ਇੱਕ ਤਰਫਾ ਹੋ ਕੇ ਵੋਟ ਪਾਏ, ਪਰ ਐਂਟੀ ਇਨਕੰਬੈਂਸੀ ਸੀ, ਇਲੈਕਸ਼ਨ ਉਹ ਜਿੱਤ ਨਹੀਂ ਸਕੇ। ਉਹਨਾਂ ਦੀ ਥਾਂ ਤੇ ਸਰਕਾਰ ਆ ਗਈ ਭਾਜਪਾ ਦੀ। ਜੀ। ਭਾਜਪਾ ਦੀ ਸਰਕਾਰ ਆ ਗਈ ਤਾਂ ਸਾਡੀ ਗੱਲ ਲੰਮੀ ਚਲੀ ਗਈ। ਜੀ। ਪਰ ਹੁੱਡਾ ਸਾਹਿਬ ਪਹਿਲੋਂ ਅਸੈਂਬਲੀ 14 ਜੁਲਾਈ 2014, ਜੀ, ਉਹਨਾਂ ਨੇ ਅਸੈਂਬਲੀ ਦਾ ਸਪੈਸ਼ਲ ਸੈਸ਼ਨ ਸੱਦ ਕੇ ਬਿੱਲ ਪਾਸ ਕਰਵਾ ਕੇ 2 ਦਿਨ ਦੇ ਵਿੱਚ ਵਿੱਚ ਹੀ ਗਵਰਨਰ ਸਾਹਿਬ ਕੋਲ ਦਸਤਖਤ ਕਰਾ ਕੇ, ਜੀ, ਤੇ ਉਹਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਤਾਂ ਲੀਗਲ ਕਮੇਟੀ ਬਣ ਗਈ। ਜੀ। ਸਭ ਤੋਂ ਵੱਡੀ ਗੱਲ ਇਹ ਹੈ, ਇਹ ਲੀਗਲ ਕਮੇਟੀ ਬਣਦਿਆਂ ਸਾਰ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ, ਜੀ, ਉਹਨਾਂ ਨੂੰ ਪਹੁੰਚ ਕੀਤੀ ਪ੍ਰਧਾਨ ਮੰਤਰੀ ਨੂੰ, ਜਿਹੜੀ ਕਿ ਉਸ ਵਕਤ ਆਪਣੇ ਮੌਜੂਦਾ ਪ੍ਰਧਾਨ ਮੰਤਰੀ ਸਨ। ਜੀ। ਤੇ ਵਾਜਪਾਈ ਆਪਣਾ,
ਨਰਿੰਦਰ ਮੋਦੀ,
ਅਡਵਾਨੀ ਸਾਹਿਬ ਸਨ। ਜੀ। ਤਾਂ ਇਹਨਾਂ ਨੂੰ ਉਹਨਾਂ ਨੇ ਪਹੁੰਚ ਕੀਤੀ। ਰਾਜਨਾਥ ਸਿੰਘ ਵੀ ਸੀ ਉਸ ਵਕਤ ਹੋਮ ਮਿਨਿਸਟਰ, ਉਹਨਾਂ ਨੂੰ ਪਹੁੰਚ ਕੀਤੀ, ਪਰ ਉਹਨਾਂ ਨੇ ਮਨਾ ਕਰ ਦਿੱਤਾ ਕਿ ਵੀ ਅਸੈਂਬਲੀ ਨੇ ਬਿੱਲ ਪਾਸ ਕਰ ਦਿੱਤਾ, ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੇ ਤੇ ਸਾਥੋਂ ਕਿਸੇ ਗੱਲ ਦੀ ਕੋਈ ਅਸੀਂ ਉਹ ਆਸ ਨਾ ਰੱਖਿਆ ਜਾਏ। ਤਾਂ ਉਸ ਗੱਲ ਦੀ ਵਜ੍ਹਾ ਕਰਕੇ ਫਿਰ ਬਾਦਲ ਸਾਹਿਬ ਨੇ ਫੈਸਲਾ ਕੀਤਾ ਕਿ ਵੀ ਮੈਂ ਸੁਪਰੀਮ ਕੋਰਟ ਜਾਣਾ। ਉਹਨਾਂ ਨੇ ਸੁਪਰੀਮ ਕੋਰਟ ਸਾਡਾ ਕੇਸ ਦਾਇਰ ਕਰ ਦਿੱਤਾ। ਜੀ। ਉਹ 8 ਸਾਲ ਬਾਅਦ ਸਤੰਬਰ, ਅਕਤੂਬਰ 2022 ਨੂੰ ਸੁਪਰੀਮ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਦੇ ਦਿੱਤਾ।
ਤਾਂ ਉਸ ਵਕਤ ਖੱਟੜ ਸਾਹਿਬ ਦੀ ਸਰਕਾਰ ਸੀ।
ਜੀ।
ਖੱਟੜ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਮੈਂ ਤੁਹਾਡੀ ਵਧੀਆ ਕਮੇਟੀ ਬਣਾਵਾਂਗਾ ਤੇ ਵਧੀਆ ਕਮੇਟੀ ਚਲਵਾਵਾਂਗਾ।
ਜੀ।
ਤਾਂ ਇਹ ਗੱਲ ਚੱਲਦੀ ਰਹੀ। ਫਿਰ ਖੱਟੜ ਸਾਹਿਬ ਨੇ ਸਾਡੇ ਇਲੈਕਸ਼ਨ ਕਰਵਾ ਦਿੱਤੇ। ਇਲੈਕਸ਼ਨ 19 ਜਨਵਰੀ 2025 ਨੂੰ ਇਲੈਕਸ਼ਨ ਹੋਇਆ। ਇਲੈਕਸ਼ਨ ਤੋਂ ਬਾਅਦੋਂ ਐਗਜ਼ੈਕਟਿਵ ਬਾਡੀ ਦੀ ਇੱਕ ਚੋਣ ਹੁੰਦੀ ਹੈ।
ਜੀ।
ਐਗਜ਼ੈਕਟਿਵ ਬਾਡੀ ਦੀ ਚੋਣ ਵਾਸਤੇ ਕੁਰੂਕਸ਼ੇਤਰ ਗੁਰਦੁਆਰਾ ਛੇਵੀਂ ਪਾਤਸ਼ਾਹੀ ਪ੍ਰੋ ਟੈਮ ਚੇਅਰਮੈਨ ਸਰਦਾਰ ਜੋਗਾ ਸਿੰਘ ਦੀ ਅਧਿਅਕਸ਼ਤਾ ਹੇਠ ਸਾਰੇ ਦੇ ਸਾਰੇ 49 ਮੈਂਬਰ ਉੱਥੇ ਇਕੱਠੇ ਹੋਏ।
ਜੀ।
ਤਾਂ ਇਹ ਕਿਸੇ ਨੂੰ ਨਹੀਂ ਸੀ ਪਤਾ ਕਿ ਬਈ ਝੀਂਡਾ ਸਾਹਿਬ ਨੇ ਆਪਣੇ ਮਨ ਦੇ ਵਿੱਚ ਕੀ ਗੋਂਦਾਂ ਗੁੰਦੀਆਂ ਨੇ, ਕੀ ਕੰਸਪੀਰੇਸੀ ਬਣਾਈ ਹੈ।
ਜੀ। ਜੀ।
ਉਹਨਾਂ ਨੇ ਆਪਣੇ ਬੰਦਿਆਂ ਨੂੰ ਸਿਖਾ ਦਿੱਤਾ ਕਿ ਬਈ ਆਪਾਂ ਧੱਕੇ ਨਾਲ, ਜ਼ਬਰਦਸਤੀ ਨਾਲ ਆਪਣਾ ਇਲੈਕਸ਼ਨ ਕਰ ਦੇਣਾ ਹੈ। ਉਹਨਾਂ ਨੇ ਸਰਦਾਰ ਜੋਗਾ ਸਿੰਘ ਨਾਲ ਗੱਲਬਾਤ ਕੀਤੀ। ਜੋਗਾ ਸਿੰਘ ਨੇ ਕਿਹਾ ਵੀ ਇਲੈਕਸ਼ਨ ਹੋਵੇਗਾ।
ਜੀ।
ਪਰ ਇਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਝੀਂਡਾ ਸਾਹਿਬ ਨੇ।
ਜੀ।
ਕਾਫੀ ਚਿਰ, ਪੌਣਾ ਘੰਟੇ ਤੀਕਰ ਰੌਲਾ ਪੈਂਦਾ ਰਿਹਾ। ਅਸੀਂ ਕਹਿੰਦੇ ਰਹੇ ਸਰਦਾਰ ਜੋਗਾ ਸਿੰਘ ਨੂੰ, ਪ੍ਰੋ ਟੈਮ ਚੇਅਰਮੈਨ ਨੂੰ, ਕਿ ਤੁਸੀਂ ਇਲੈਕਸ਼ਨ ਕਰਾਓ।
ਜੀ।
ਤਾਂ ਇਹ ਇਲੈਕਸ਼ਨ ਹੋਣ ਨਾ ਦੇਣ ਕਿ ਜੀ ਇਲੈਕਸ਼ਨ ਤਾਂ ਹੋ ਗਿਆ ਹੈ। ਸ਼ੋਅ ਆਫ ਹੈਂਡ ਨਾਲ ਹੱਥ ਖੜੇ ਕਰਕੇ ਸੰਗਤ ਨੇ ਝੀਂਡਾ ਸਾਹਿਬ ਨੂੰ ਪ੍ਰਧਾਨ ਬਣਾ ਲਿਆ ਤੇ ਫਲਾਣੇ ਫਲਾਣੇ ਬੰਦੇ ਜਿਹੜੇ ਨੇ 10 ਹੋਰ, ਉਹ ਐਗਜ਼ੈਕਟਿਵ ਬਾਡੀ ਦੇ ਮੈਂਬਰ ਬਣ ਗਏ ਨੇ।
ਜੀ। ਜੀ।
ਤੇ ਇਹ ਗੱਲ ਕਿੱਥੇ ਰਹਿ ਗਈ? ਚਲੋ, ਮਜਬੂਰੀ ਦੇ ਵਿੱਚ ਜਦੋਂ ਸਰਦਾਰ ਜੋਗਾ ਸਿੰਘ ਨੇ ਡਿਕਲੇਅਰ ਕਰਤਾ ਇਹਨਾਂ ਨੂੰ ਪ੍ਰਧਾਨ ਤੇ ਪ੍ਰਧਾਨ ਨੇ ਅੱਗੋਂ 10 ਮੈਂਬਰ ਡਿਕਲੇਅਰ ਕਰਕੇ 11 ਮੈਂਬਰੀ ਐਗਜ਼ੈਕਟਿਵ ਬਾਡੀ ਬਣਾ ਲਈ, ਤਾਂ ਸਾਡੇ ਕੋਲ ਕੋਈ ਚਾਰਾ ਨਹੀਂ ਸੀਗਾ।
ਜੀ।
ਅਸੀਂ ਵਾਕਆਊਟ ਕਰ ਦਿੱਤਾ।
ਜੀ।
ਵਾਕਆਊਟ ਕਰਕੇ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਦੇ ਅੱਗੇ ਅਸੀਂ ਆਪਣੀ ਆਪਣੀ ਰਿਟ ਪਟੀਸ਼ਨ ਪਾ ਦਿੱਤੀ।